ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਭਾਈ ਲਹਿਣਾ ਜੀ ਬੜੇ ਹੀ ਪ੍ਰੇਮ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੀ ਸੇਵਾ ਕਰ ਰਹੇ ਸੀ। ਭਾਈ ਲਹਿਣਾ ਜੀ ਗੁਰੂ ਜੀ ਦੇ ਕੋਲ ਹੀ ਰਹਿੰਦੇ ਹੁੰਦੇ ਸੀ। ਉਹ ਉਹਨਾਂ ਦੀ ਬੜੀ ਸੇਵਾ ਕਰਦੇ, ਉਹਨਾਂ ਦੇ ਜੂਠੇ ਭਾਂਡੇ ਮਾਂਜਦੇ ਅਤੇ ਚਰਨ ਧੋ ਕੇ ਸੇਵਾ ਕਰਨ ਦੇ ਵਿੱਚ ਬੜੀ ਖੁਸ਼ੀ ਪ੍ਰਾਪਤ ਕਰਦੇ। ਉਹ ਪੱਖਾ ਲੈ ਕੇ ਗੁਰੂ ਜੀ ਨੂੰ ਹਵਾ ਝੱਲਦੇ ਹੁੰਦੇ ਸੀ ਤੇ ਸਾਰੇ ਘਰ ਦੀ ਸਫਾਈ ਵੀ ਆਪਣੇ ਹੱਥ ਨਾਲ ਕਰਦੇ ਭਾਈ ਲਹਿਣਾ ਜੀ। ਉਹ ਗੁਰੂ ਜੀ ਦੇ ਪਹਿਨੇ ਹੋਏ ਕੱਪੜੇ ਵੀ ਧੋਂਦੇ ਸਨ। ਇੱਦਾਂ ਹੀ ਸਾਰਾ ਦਿਨ ਸੇਵਾ ਕਰਦਿਆਂ ਉਹਨਾਂ ਦੀ ਜ਼ਿੰਦਗੀ ਬਤੀਤ ਹੁੰਦੀ। ਉਹ ਸਦਾ ਹੀ ਗੁਰੂ ਜੀ ਦੇ ਮੁਖ ਵੱਲ ਦੇਖਦੇ ਰਹਿੰਦੇ ਸੀ। ਜਿਵੇਂ ਹੀ ਗੁਰੂ ਜੀ ਕੋਈ ਕੰਮ ਦੱਸਦੇ ਤਾਂ ਭਾਈ ਲਹਿਣਾ ਜੀ ਝੱਟ ਕੰਮ ਕਰ ਦਿੰਦੇ। ਉਹਨਾਂ ਦਾ ਮਨ ਹਰ ਵੇਲੇ ਸਰਧਾ ਨਾਲ ਭਿੱਜਿਆ ਰਹਿੰਦਾ ਸੀ। ਉਹਨਾਂ ਦਾ ਹਿਰਦਾ ਬੜਾ ਹੀ ਵਿਸ਼ਾਲ ਸੀ। ਉਹਨਾਂ ਦੀ ਗੁਰੂ ਜੀ ਦੇ ਨਾਲ ਇੰਨੀ ਜ਼ਿਆਦਾ ਪ੍ਰੀਤ ਵੱਧ ਗਈ ਸੀ ਕਿ ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਜੇ ਸਿਰ ਦੇਣ ਦਾ ਵੀ ਹੁਕਮ ਹੋ ਜਾਵੇ ਤਾਂ ਉਹ ਪਲਾਂ ਵਿੱਚ ਸਿਰ ਦੇਣ ਨੂੰ ਤਿਆਰ ਸਨ। ਇੱਕ ਵਾਰ ਦੀ ਗੱਲ ਹੈ, ਗੁਰੂ ਜੀ ਆਪਣੇ ਬਿਸਤਰੇ ਤੇ ਆਰਾਮ ਕਰ ਰਹੇ ਸੀ ਤਾਂ ਮਾਇਆ ਆਪਣਾ ਰੂਪ ਬਦਲ ਕੇ ਬਹੁਤ ਸੋਹਣੀ ਇਸਤਰੀ ਬਣ ਗਈ ਤੇ ਗੁਰੂ ਜੀ ਕੋਲ ਆਈ। ਉਸ ਦੇ ਪਾਏ ਹੋਏ ਗਹਿਣੇ ਬਹੁਤ ਚਮਕ ਰਹੇ ਸਨ। ਉਸ ਦੇ ਸਾਰੇ ਕੱਪੜੇ ਲਾਲ ਰੰਗ ਦੇ ਸਨ। ਉਹ ਗੁਰੂ ਜੀ ਦੇ ਚਰਨਾਂ ਤੇ ਮੁੱਠੀਆਂ ਭਰ ਰਹੀ ਸੀ। ਉਸੇ ਵੇਲੇ ਹੀ ਭਾਈ ਲਹਿਣਾ ਜੀ ਪੱਖਾ ਲੈ ਕੇ ਗੁਰੂ ਪ੍ਰੇਮ ਵਿੱਚ ਭਿੱਜੇ ਹੋਏ ਗੁਰੂ ਜੀ ਦੀ ਸੇਵਾ ਕਰਨ ਲਈ ਆਏ। ਮਾਇਆ ਦੇ ਸੁੰਦਰ ਸਰੂਪ ਨੂੰ ਦੇਖ ਕੇ ਭਾਈ ਲਹਿਣਾ ਜੀ ਬੜੇ ਹੀ ਹੈਰਾਨ ਜਿਹੇ ਹੋ ਗਏ। ਉਹ ਸਮਝ ਨਾ ਸਕੇ। ਜਦੋਂ ਮਾਇਆ ਸੇਵਾ ਕਰਕੇ ਚਲੀ ਗਈ ਤਾਂ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ ਕਿ ਇਹ ਦੇਵਤਿਆਂ ਵਰਗੇ ਸੁੰਦਰ ਸਰੂਪ ਵਾਲੀ ਇਸਤਰੀ ਕੌਣ ਸੀ? ਇਸ ਨੇ ਸ੍ਰੇਸ਼ਟ ਗਹਿਣੇ ਪਹਿਨੇ ਹੋਏ ਸਨ ਤੇ ਅਨੁਪਮ ਭੇਸ ਧਾਰਨ ਕੀਤਾ ਹੋਇਆ ਸੀ। ਉਹ ਬੜੇ ਹੀ ਪਿਆਰ ਨਾਲ ਤੁਹਾਡੇ ਚਰਨਾਂ ਕਮਲਾਂ ਦੀ ਸੇਵਾ ਕਰ ਰਹੀ ਸੀ। ਤੁਹਾਨੂੰ ਬੰਦਨਾ ਕਰਕੇ ਉਹ ਇਸ ਪਾਸੇ ਗਈ ਹੈ। ਮੈਂ ਹੀ ਉਸ ਨੂੰ ਵੇਖਿਆ ਹੈ, ਹੋਰ ਕਿਸੇ ਨੇ ਨਹੀਂ ਵੇਖਿਆ। ਭਾਈ ਲਹਿਣਾ ਜੀ ਕਹਿਣ ਲੱਗੇ ਕਿ ਉਸ ਨੂੰ ਦੇਖ ਕੇ ਮੇਰੇ ਮਨ ਵਿੱਚ ਬੜੀ ਹੈਰਾਨੀ ਜਿਹੀ ਹੋਈ। ਤਾਂ ਉਸ ਸਮੇਂ ਗੁਰੂ ਜੀ ਇਹ ਭੇਦ ਖੋਲ੍ਹਣ ਦੇ ਲਈ ਮੂੰਹ ਵਿੱਚੋਂ ਕੁਝ ਉਚਾਰਨ ਲੱਗੇ। ਗੁਰੂ ਜੀ ਕਹਿੰਦੇ ਕਿ ਤੇਰੇ ਉੱਤੇ ਕਰਤਾਰ ਦੀ ਮਿਹਰ ਹੈ।
ਤਦ ਹੀ ਤੂੰ ਉਸ ਦਾ ਸੁੰਦਰ ਸਰੂਪ ਦੇਖ ਸਕਿਆ ਹੈ। ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦੀ, ਉਸ ਦਾ ਪਾਰ ਨਹੀਂ ਪਾਇਆ ਜਾ ਸਕਦਾ। ਜੋ ਮਾਇਆ ਰੂਪੀ ਮਨੁੱਖ ਹਨ, ਉਸ ਨੇ ਸਭ ਨੂੰ ਭਰਮਾਇਆ ਹੈ। ਉਹ ਬਾਰਾਂ ਕੋਹ ਦੂਰ ਤੋਂ ਆਉਂਦੀ ਹੈ। ਸਾਡੇ ਸਾਹਮਣੇ ਉਸ ਦੇ ਵਲ ਤੇ ਛਲ ਚੱਲ ਨਹੀਂ ਸਕਦੇ। ਉਸ ਨੂੰ ਪ੍ਰਾਪਤ ਕਰਕੇ ਮਨੁੱਖ ਭੈੜੀ ਚਾਲ ਵਾਲੇ ਹੋ ਜਾਂਦੇ ਹਨ। ਉਹ ਇੱਥੇ ਸੇਵਾ ਕਰਨ ਵਾਸਤੇ ਆਈ ਸੀ। ਉਹ ਟਿਕਾਊ ਪ੍ਰਾਪਤ ਕਰਨ ਲਈ ਆਈ ਸੀ। ਉਹ ਇਸੇ ਤਰ੍ਹਾਂ ਹੀ ਸੇਵਾ ਕਰਨ ਆਉਂਦੀ ਹੈ। ਜਦੋਂ ਅਸੀਂ ਦੂਜਾ ਸਰੂਪ ਧਾਰਨ ਕਰਦੇ ਹਾਂ ਤਾਂ ਛੇ ਕੋਹਾਂ ਤੇ ਹੋ ਜਾਂਦੀ ਹੈ। ਜਦ ਅਸੀਂ ਤੀਸਰਾ ਸਰੂਪ ਧਾਰਨ ਕਰਦੇ ਹਾਂ ਤਾਂ ਦਰਵਾਜ਼ੇ ਤੱਕ ਚੱਲ ਕੇ ਆ ਜਾਂਦੀ ਹੈ। ਉਹ ਬੜੀ ਸੇਵਾ ਕਰਦੀ ਹੈ ਅਤੇ ਹਰ ਤਰ੍ਹਾਂ ਪ੍ਰਸੰਨ ਕਰਦੀ ਹੈ। ਜਦੋਂ ਅਸੀਂ ਚੌਥਾ ਸਰੂਪ ਧਾਰਨ ਕਰਦੇ ਹਾਂ, ਫਿਰ ਚਾਰੇ ਦਰਵਾਜ਼ਿਆਂ ਰਾਹੀਂ ਪ੍ਰਵੇਸ਼ ਕਰਦੀ ਹੈ। ਇਸ ਤਰ੍ਹਾਂ ਗੁਰੂ ਜੀ ਨੇ ਮਾਇਆ ਦਾ ਸਾਰਾ ਭੇਦ ਦੱਸਿਆ ਤੇ ਭਾਈ ਲਹਿਣਾ ਜੀ ਇਹ ਭੇਦ ਸੁਣ ਕੇ ਬੜੇ ਹੀ ਪ੍ਰਸੰਨ ਹੋਏ। ਉਹਨਾਂ ਦਾ ਹਿਰਦਾ ਪ੍ਰੇਮ ਨਾਲ ਭਰ ਗਿਆ ਤੇ ਉਹ ਸੇਵਾ ਕਰਨ ਲੱਗ ਪਏ। ਉਹਨਾਂ ਦੇ ਦਿਲ ਵਿੱਚ ਰਾਈ ਜਿੰਨਾ ਵੀ ਘਮੰਡ ਨਹੀਂ ਸੀ। ਇੱਦਾਂ ਹੀ ਕਈ ਦਿਨ ਨਿਕਲ ਗਏ। ਉਹ ਘਰ ਦੇ ਸਾਰੇ ਕੰਮ ਕਰਦੇ ਸਨ। ਇੱਕ ਦਿਨ ਗੁਰੂ ਨਾਨਕ ਦੇਵ ਜੀ ਨੇ ਸੁੰਦਰ ਪਲੰਘ ਢਲਾਇਆ। ਪਲੰਘ ਜਦੋਂ ਢਾਹਿਆ ਗਿਆ ਤਾਂ ਉਸ ਉੱਪਰ ਗੁਰੂ ਜੀ ਲੇਟੇ ਹੋਏ ਸਨ। ਭਾਈ ਲਹਿਣਾ ਜੀ ਪੱਖੇ ਨਾਲ ਹਵਾ ਝੱਲ ਰਹੇ ਸਨ ਤੇ ਉਸ ਸਮੇਂ ਗੁਰੂ ਜੀ ਦੇ ਦੋਨੋਂ ਪੈਰ ਹਿੱਲ ਰਹੇ ਸਨ। ਭਾਈ ਲਹਿਣਾ ਜੀ ਬੜੀ ਹੀ ਹੈਰਾਨੀ ਨਾਲ ਗੁਰੂ ਜੀ ਨੂੰ ਪੁੱਛਣ ਲੱਗੇ ਕਿ ਇਹ ਕੀ ਕਾਰਨ ਹੈ, ਤੁਹਾਡੇ ਦੋਵੇਂ ਚਰਨ ਕਮਲ ਆਪਣੇ ਆਪ ਹਿੱਲ ਰਹੇ ਹਨ। ਮੈਂ ਤਾਂ ਆਪ ਜੀ ਦੇ ਕੋਲ ਕਿਸੇ ਨੂੰ ਵੀ ਨਹੀਂ ਦੇਖ ਰਿਹਾ। ਗੁਰੂ ਜੀ ਕਹਿਣ ਲੱਗੇ, ਤੂੰ ਮੇਰਾ ਪਿਆਰਾ ਹੈ, ਇਸ ਲਈ ਮੈਂ ਤੈਨੂੰ ਸਾਰਾ ਭੇਦ ਦੱਸ ਦਿੰਦਾ ਹਾਂ। ਗੁਰੂ ਜੀ ਕਹਿਣ ਲੱਗੇ ਕਿ ਸਾਰੇ ਦੇਵਤੇ ਚਰਨਾਂ ਨੂੰ ਛੂਹ ਛੂਹ ਕੇ ਬੰਦਨਾ ਕਰਕੇ ਆਪਣੇ ਘਰਾਂ ਨੂੰ ਜਾ ਰਹੇ ਹਨ। ਕਦੇ-ਕਦੇ ਸਾਰੇ ਗੁਪਤ ਰੂਪ ਵਿੱਚ ਆਉਂਦੇ ਹਨ ਤੇ ਲੋਕ ਉਹਨਾਂ ਨੂੰ ਦੇਖ ਨਹੀਂ ਸਕਦੇ। ਭਾਈ ਲਹਿਣਾ ਜੀ ਕਹਿਣ ਲੱਗੇ, ਹੇ ਪ੍ਰਭੂ, ਇਹ ਸਭ ਸੱਚ ਹੈ। ਇਹ ਕਹਿ ਕੇ ਉਹਨਾਂ ਨੇ ਗੁਰੂ ਜੀ ਦੇ ਚਰਨਾਂ ਕਮਲਾਂ ਤੇ ਬੰਦਨਾ ਕੀਤੀ। ਉਹਨਾਂ ਦਾ ਮਨ ਬੜਾ ਪ੍ਰਸੰਨ ਹੋਇਆ ਤੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ। ਫਿਰ ਉਹ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਪੜ੍ਹਦੇ। ਉਹ ਵਾਹਿਗੁਰੂ ਦਾ ਸਿਮਰਨ ਕਰਦੇ ਹਨ ਤੇ ਬੜੇ ਹੀ ਪਿਆਰ ਦੇ ਨਾਲ ਪ੍ਰਭੂ ਦਾ ਜਸ ਗਾਉਂਦੇ ਹਨ। ਉਹਨਾਂ ਦੀ ਲਿਵ ਪ੍ਰਭੂ ਨਾਲ ਦਿਨ ਰਾਤ ਲੱਗੀ ਰਹਿੰਦੀ। ਉਹ ਜਗਤ ਦੇ ਕਿਸੇ ਵੀ ਕੰਮ ਨੂੰ ਆਪਣੇ ਹਿਰਦੇ ਵਿੱਚ ਨਹੀਂ ਸੀ ਲੈ ਕੇ ਆਉਂਦੇ। ਉਹ ਸਦਾ ਹੀ ਸੇਵਾ ਵਿੱਚ ਆਪਣਾ ਮਨ ਲਗਾ ਕੇ ਰੱਖਦੇ।
ਇਸ ਤਰ੍ਹਾਂ ਕਈ ਦਿਨ ਬੀਤ ਗਏ। ਉਹਨਾਂ ਨੇ ਆਪਣੇ ਮਨ ਦੇ ਗੁਰੂ ਜੀ ਦੇ ਚਰਨਾਂ ਕਮਲਾਂ ਦਾ ਭੌਰਾ ਬਣਾ ਲਿਆ ਸੀ। ਗੁਰੂ ਜੀ ਬੈਠੇ ਹੋਏ ਸਨ ਤੇ ਭਾਈ ਲਹਿਣਾ ਜੀ ਕੋਲ ਬੈਠੇ ਉਹਨਾਂ ਦੇ ਚਰਨ ਦਬਾ ਰਹੇ ਸਨ। ਚਰਨ ਘੁੱਟਦਿਆਂ ਘੁੱਟਦਿਆਂ ਉਹਨਾਂ ਨੇ ਬਹੁਤ ਹੀ ਧਿਆਨ ਨਾਲ ਦੇਖਿਆ ਤਾਂ ਇੱਕ ਵੱਡੀ ਝਰੀਟ ਨਜ਼ਰ ਆਈ। ਭਾਈ ਲਹਿਣਾ ਜੀ ਨੇ ਗੁਰੂ ਜੀ ਤੋਂ ਪੁੱਛਿਆ ਕਿ ਗੁਰੂ ਜੀ, ਆਪ ਜੀ ਨੂੰ ਇਹ ਕੰਡਾ ਕਿੱਥੋਂ ਵੱਜ ਗਿਆ ਹੈ? ਬਾਹਰ ਕਿਤੇ ਅਜਿਹੀਆਂ ਥਾਵਾਂ ਤੇ ਆਪ ਜੀ ਕਦੇ ਗਏ ਨਹੀਂ। ਇਹ ਜੋ ਸੱਟ ਲੱਗੀ ਪ੍ਰਤੀਤ ਹੁੰਦੀ ਹੈ, ਇਸ ਦਾ ਕੀ ਕਾਰਨ ਹੈ ਜੀ? ਇਹ ਸੁਣ ਕੇ ਗੁਰੂ ਜੀ ਕਹਿਣ ਲੱਗੇ ਕਿ ਇੱਕ ਆਜੜੀ ਜੋ ਬੱਕਰੀਆਂ ਚਾਰ ਰਿਹਾ ਹੈ, ਉਹ ਆਪਣਾ ਮਨ ਇਕਾਗਰ ਕਰਕੇ ਬੜੀ ਹੀ ਪ੍ਰੀਤ ਨਾਲ ਕੀਰਤਨ ਸੋਹਿਲਾ ਪੜ੍ਹ ਰਿਹਾ ਹੈ। ਜਿੱਥੇ ਕੰਡਿਆਂ ਦੀਆਂ ਬਹੁਤ ਝਾੜੀਆਂ ਹਨ, ਉਹ ਉੱਥੇ ਬੜੇ ਹੀ ਪ੍ਰੇਮ ਨਾਲ ਫਿਰ ਰਿਹਾ ਹੈ। ਮੈਂ ਵੀ ਉਸਦੇ ਨੇੜੇ ਹੋ ਕੇ ਫਿਰ ਰਿਹਾ ਹਾਂ। ਮੈਂ ਉਸਦੇ ਅੰਗਾਂ ਨੂੰ ਕੰਡਾ ਲੱਗਣ ਨਹੀਂ ਦਿੰਦਾ। ਇਹ ਝਰੀਟ ਮੈਨੂੰ ਉੱਥੇ ਹੀ ਲੱਗੀ ਹੈ। ਮੇਰੇ ਇਸ ਬਚਨ ਨੂੰ ਸੱਚਾ ਮੰਨੋ। ਜਦੋਂ ਕੋਈ ਪ੍ਰੇਮ ਨਾਲ ਕੀਰਤਨ ਸੋਹਿਲਾ ਪੜ੍ਹਦਾ ਹੈ, ਮੈਂ ਸਦਾ ਹੀ ਉਸਦੇ ਨੇੜੇ ਹੁੰਦਾ ਹਾਂ। ਫਿਰ ਗੁਰੂ ਜੀ ਨੇ ਇੱਕ ਸਿੱਖ ਨੂੰ ਬੁਲਾਇਆ ਤੇ ਕਹਿਣ ਲੱਗੇ ਕਿ ਉਸ ਥਾਂ ਤੇ ਇੱਕ ਆਜੜੀ ਬੜੇ ਹੀ ਪ੍ਰੇਮ ਨਾਲ ਬੱਕਰੀਆਂ ਚਾਰ ਰਿਹਾ ਹੈ ਤੇ ਨਾਲ-ਨਾਲ ਕੀਰਤਨ ਸੋਹਿਲਾ ਪੜ੍ਹ ਰਿਹਾ ਹੈ। ਉਸ ਨੂੰ ਵੇਖੋ ਤੇ ਉਸ ਦੇ ਕੋਲ ਜਾਓ। ਬੜੇ ਹੀ ਆਦਰ ਸਤਿਕਾਰ ਨਾਲ ਉਸ ਨੂੰ ਇੱਥੇ ਬੁਲਾ ਕੇ ਲੈ ਕੇ ਆਓ। ਆਗਿਆ ਪਾ ਕੇ ਸਿੱਖ ਉਸ ਸਥਾਨ ਤੇ ਗਿਆ। ਉੱਥੇ ਇੱਕ ਆਜੜੀ ਬੱਕਰੀਆਂ ਚਾਰ ਰਿਹਾ ਸੀ। ਉਸ ਨੂੰ ਵੇਖ ਕੇ ਗੁਰੂ ਜੀ ਦੇ ਸਿੱਖ ਨੇ ਬੜੇ ਹੀ ਪ੍ਰੇਮ ਨਾਲ ਕਿਹਾ ਕਿ ਤੁਹਾਨੂੰ ਗੁਣਾਂ ਦੀ ਖਾਨ ਗੁਰੂ ਜੀ ਬੁਲਾ ਰਹੇ ਹਨ। ਇਹ ਸੁਣ ਕੇ ਆਜੜੀ ਸਿੱਖ ਨਾਲ ਚੱਲ ਪਿਆ ਤੇ ਉਸਨੇ ਆ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਨੇ ਉਸ ਨੂੰ ਪ੍ਰੇਮ ਨਾਲ ਕੁਝ ਬਚਨ ਕਹੇ। ਕਹਿਣ ਲੱਗੇ, ਜਿਹੜਾ ਤੂੰ ਕੀਰਤਨ ਸੋਹਿਲਾ ਕੰਠ ਕੀਤਾ ਹੈ, ਇਸ ਨੂੰ ਸੌਣ ਵੇਲੇ ਪੜ੍ਹਿਆ ਕਰੋ, ਫਿਰ ਤੁਹਾਨੂੰ ਬਹੁਤ ਖੁਸ਼ੀ ਮਿਲੇਗੀ। ਉਹ ਆਜੜੀ ਕਹਿਣ ਲੱਗਾ ਕਿ ਜਿਵੇਂ ਤੁਹਾਡਾ ਦਿਲ ਕਰੇਗਾ, ਮੈਂ ਉਵੇਂ ਹੀ ਅੱਜ ਤੋਂ ਕੀਰਤਨ ਸੋਹਿਲਾ ਪੜ੍ਹਾਂਗਾ, ਉਹ ਵੀ ਸ਼ਾਂਤੀ ਨਾਲ ਤੇ ਪ੍ਰੀਤ ਨਾਲ। ਜਿਹੜੇ ਮਨੁੱਖ ਨੇੜੇ ਬੈਠੇ ਸਨ, ਉਹ ਬੜੇ ਹੈਰਾਨ ਹੋਏ। ਸਾਰਿਆਂ ਨੇ ਗੁਰੂ ਜੀ ਤੇ ਬੜੀ ਸਰਧਾ ਧਾਰਨ ਕੀਤੀ। ਜਦੋਂ ਉਹਨਾਂ ਨੇ ਝਰੀਟਾਂ ਦਾ ਕਾਰਨ ਵੇਖਿਆ ਤਾਂ ਉਹਨਾਂ ਦੇ ਹਿਰਦੇ ਵਿੱਚ ਬੜੀ ਹੀ ਸ਼ਰਧਾ ਧਾਰਨ ਹੋ ਗਈ। ਫਿਰ ਉਹ ਸਿੱਖ ਕੀਰਤਨ ਸੋਹਿਲਾ ਸੌਣ ਵੇਲੇ ਪੜ੍ਹਦਾ ਸੀ ਤੇ ਮਨ ਵਿੱਚ ਗੁਰੂ ਜੀ ਦਾ ਹਿਰਦੇ ਵਿੱਚ ਗੁਰੂ ਜੀ ਦਾ ਧਿਆਨ ਵੀ ਕਰਦਾ ਸੀ।
ਗੁਰੂ ਪਿਆਰਿਓ, ਉਹਨਾਂ ਦਾ ਸਤਿਗੁਰੂ ਆਪ ਰਾਖਾ ਬਣਦਾ ਹੈ ਤੇ ਸਾਰੇ ਦੁੱਖ ਦਰਦ ਦੂਰ ਕਰਦਾ ਹੈ। ਜਦੋਂ ਐਵੇਂ ਹੀ ਤਿੰਨ ਸਾਲ ਬੀਤ ਗਏ ਤਾਂ ਭਾਈ ਲਹਿਣਾ ਜੀ ਬੜੇ ਹੀ ਪ੍ਰੇਮ ਨਾਲ ਸੇਵਾ ਕਰਦੇ ਰਹੇ। ਫਿਰ ਗੁਰੂ ਜੀ ਨੇ ਉਹਨਾਂ ਨੂੰ ਆਗਿਆ ਦੇ ਦਿੱਤੀ ਤੇ ਗੁਰੂ ਜੀ ਦੀ ਆਗਿਆ ਫਿਰ ਮੋੜੀ ਨਹੀਂ ਸੀ ਜਾ ਸਕਦੀ। ਫਿਰ ਭਾਈ ਲਹਿਣਾ ਜੀ ਨੇ ਗੁਰੂ ਜੀ ਦੀ ਬਚਨ ਮੰਨ ਕੇ ਮਨ ਵਿੱਚ ਸਰਧਾ ਧਾਰਨ ਕੀਤੀ ਤੇ ਉੱਥੋਂ ਆਪਣੇ ਰਸਤੇ ਚੱਲ ਪਏ। ਉਹਨਾਂ ਨੇ ਆਪਣੇ ਮਨ ਨੂੰ ਸਥਿਰ ਰੱਖਿਆ, ਥੋੜਾ ਵੀ ਡੋਲਣ ਨਾ ਦਿੱਤਾ। ਇਸ ਤਰ੍ਹਾਂ ਸ਼ੁਭ ਕੰਮ ਕਰਕੇ ਭਾਈ ਲਹਿਣਾ ਜੀ ਖਡੂਰ ਸਾਹਿਬ ਪਹੁੰਚ ਗਏ। ਫਿਰ ਉਹ ਆਪਣੇ ਘਰ ਚਲੇ ਗਏ ਤੇ ਆਪਣੇ ਪਰਿਵਾਰ ਨੂੰ ਜਾ ਕੇ ਮਿਲੇ। ਫਿਰ ਭਾਈ ਲਹਿਣਾ ਜੀ ਕਈ ਦਿਨ ਆਪਣੇ ਘਰ ਰੁਕੇ। ਉੱਥੇ ਉਹਨਾਂ ਦਾ ਦਿਲ ਨਹੀਂ ਸੀ ਲੱਗਦਾ ਹੁੰਦਾ। ਉਹ ਕਦੇ ਵਿਹੜੇ ਵਿੱਚ ਜਾਂਦੇ ਤੇ ਕਦੇ ਬਾਹਰ ਜਾਂਦੇ। ਉਹਨਾਂ ਨੇ ਆਪਣੇ ਮਨ ਨੂੰ ਗੁਰੂ ਜੀ ਦੇ ਚਰਨਾਂ ਕਮਲਾਂ ਨਾਲ ਜੋੜਿਆ ਹੋਇਆ ਸੀ। ਉਹਨਾਂ ਦਾ ਸਰੀਰ ਹੀ ਘਰ ਆਇਆ ਸੀ, ਰੂਹ ਤਾਂ ਗੁਰੂ ਜੀ ਦੇ ਪਾਸ ਹੀ ਸੀ। ਸਤ ਸੰਗਤ ਜੀ, ਇਹ ਨਾਨਕ ਪ੍ਰਕਾਸ਼ ਗ੍ਰੰਥ ਦਾ ਅਠਾਈਵਾਂ ਅਧਿਆਇ ਹੈ। ਭੁੱਲਾਂ ਚੁੱਕਾਂ ਲਈ ਖਿਮਾ ਬਖਸ਼ਣੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।